ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਜੇਕਰ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਤੇ ਝਾਤੀ ਮਾਰੀ ਜਾਵੇ ਤਾਂ ਸਾਲ ਸਤਾਰਾਂ ਸੌ ਇਕਾਹਠ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੰਸ਼ਜ ਬਾਬਾ ਰਾਮ ਸਿੰਘ ਜੀ ਸੋਢੀ ਅਤੇ ਉਹਨਾਂ ਦੀ ਪਤਨੀ ਰਾਜ ਕੌਰ ਦੇ ਘਰ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਹੋਇਆ। ਬਾਬਾ ਵਡਭਾਗ ਸਿੰਘ ਬਾਲ ਉਮਰ ਤੋਂ ਹੀ ਅਧਿਆਤਮਕ ਸਨ ਅਤੇ ਪੀੜਤ ਮਨੁੱਖਤਾ ਦੀ ਸੇਵਾ ਨੂੰ ਹੀ ਆਪਣਾ ਟੀਚਾ ਮੰਨਣ ਲੱਗ ਪਏ ਸਨ। ਕਹਿੰਦੇ ਹਨ ਕਿ ਇੱਕ ਦਿਨ ਘੁੰਮਦੇ ਘੁੰਮਦੇ ਮੈੜੀ ਪਿੰਡ ਸਥਿਤ ਦਰਸ਼ਨੀ ਖੱਡ, ਜਿਸ ਨੂੰ ਚਰਨ ਗੰਗਾ ਕਿਹਾ ਜਾਂਦਾ ਹੈ, ਵਿੱਚ ਪਹੁੰਚੇ। ਬਾਬਾ ਜੀ ਇੱਥੇ ਪਵਿੱਤਰ ਜਲ ਵਿੱਚ ਇਸ਼ਨਾਨ ਕਰਨ ਮਗਰੋਂ ਮੈੜੀ ਸਥਿਤ ਇੱਕ ਬੇਰੀ ਦੇ ਦਰਖਤ ਹੇਠਾਂ ਧਿਆਨ ਲਾ ਕੇ ਬੈਠ ਗਏ। ਉਸ ਸਮੇਂ ਮੈੜੀ ਦਾ ਇਹ ਖੇਤਰ ਬਿਲਕੁਲ ਵੀਰਾਨ ਸੀ। ਦੱਸਿਆ ਜਾਂਦਾ ਹੈ ਕਿ ਇਹ ਖੇਤਰ ਵੀਰ ਨਾਹਰ ਸਿੰਘ ਨਾਮੀ ਇੱਕ ਪਿਸ਼ਾਚ ਦੇ ਪ੍ਰਭਾਵ ਵਿੱਚ ਸੀ। ਨਾਹਰ ਸਿੰਘ ਵੱਲੋਂ ਪਰੇਸ਼ਾਨ ਕੀਤੇ ਜਾਣ ਦੇ ਬਾਵਜੂਦ ਬਾਬਾ ਜੀ ਨੇ ਇਸ ਸਥਾਨ ਤੇ ਤਪੱਸਿਆ ਕੀਤੀ। ਇੱਕ ਦਿਨ ਦੋਹਾਂ ਦਾ ਆਹਮੋ ਸਾਹਮਣਾ ਹੋ ਗਿਆ। ਬਾਬਾ ਵਡਭਾਗ ਸਿੰਘ ਜੀ ਨੇ ਦੈਵੀ ਸ਼ਕਤੀ ਨਾਲ ਨਾਹਰ ਸਿੰਘ ਤੇ ਕਾਬੂ ਪਾ ਕੇ ਉਸ ਨੂੰ ਬੇਰੀ ਦੇ ਦਰਖਤ ਹੇਠਾਂ ਹੀ ਇੱਕ ਪਿੰਜਰੇ ਵਿੱਚ ਕੈਦ ਕਰ ਲਿਆ। ਕਹਿੰਦੇ ਹਨ ਬਾਬਾ ਜੀ ਨੇ ਨਾਹਰ ਸਿੰਘ ਨੂੰ ਇਸ ਸ਼ਰਤ ਤੇ ਆਜ਼ਾਦ ਕੀਤਾ ਕਿ ਨਾਹਰ ਸਿੰਘ ਹੁਣ ਇੱਥੇ ਇਸ ਅਸਥਾਨ ਤੇ ਮਾਨਸਿਕ ਰੂਪ ਨਾਲ ਬਿਮਾਰ ਅਤੇ ਬੁਰੀਆਂ ਆਤਮਾਵਾਂ ਦੇ ਸ਼ਿਕੰਜੇ ਵਿੱਚ ਜਕੜੇ ਲੋਕਾਂ ਨੂੰ ਸਿਹਤਮੰਦ ਕਰਨਗੇ ਅਤੇ ਨਾਲ ਹੀ ਬੇਔਲਾਦ ਲੋਕਾਂ ਨੂੰ ਆਸ਼ੀਰਵਾਦ ਵੀ ਦੇਣਗੇ। ਇਹ ਬੇਰੀ ਦਾ ਦਰਖਤ ਅੱਜ ਵੀ ਇਸੇ ਸਥਾਨ ਤੇ ਮੌਜੂਦ ਹੈ। ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਆ ਕੇ ਇੱਥੇ ਮੱਥਾ ਟੇਕਦੇ ਹਨ। ਅਜਿਹੀ ਮਾਨਤਾ ਹੈ ਕਿ ਜੇਕਰ ਪ੍ਰੇਤ ਆਤਮਾਵਾਂ ਤੋਂ ਪੀੜਤ ਵਿਅਕਤੀ ਨੂੰ ਕੁਝ ਦੇਰ ਲਈ ਇਸ ਬੇਰੀ ਦੇ ਦਰਖਤ ਹੇਠਾਂ ਬਿਠਾਇਆ ਜਾਵੇ ਤਾਂ ਇਹ ਵਿਅਕਤੀ ਇਸ ਚੁੰਗਲ ਤੋਂ ਆਜ਼ਾਦ ਹੋ ਜਾਂਦਾ ਹੈ। ਬਾਬਾ ਵਡਭਾਗ ਸਿੰਘ ਜੀ ਮੈੜੀ ਵਿੱਚ ਤਪ ਦੌਰਾਨ ਚਰਨ ਗੰਗਾ ਵਿੱਚ ਹੀ ਇਸ਼ਨਾਨ ਕਰਦੇ ਸਨ। ਸ਼ਰਧਾਲੂ ਇਸ ਸਥਾਨ ਤੇ ਨਤਮਸਤਕ ਹੋ ਕੇ ਮਾਨਸਿਕ ਅਤੇ ਸਰੀਰਕ ਬਿਮਾਰੀਆਂ ਤੋਂ ਮੁਕਤੀ ਪ੍ਰਾਪਤ ਕਰਦੇ ਹਨ। ਜਥੇਦਾਰ ਕਰਮ ਸਿੰਘ ਜੀ ਅਤੇ ਫਤਿਹ ਸਿੰਘ ਜੀ ਦੀ ਪ੍ਰੇਰਨਾ ਨਾਲ ਆਪ ਜੀ ਨੇ ਗਿਆਰਾਂ ਸਾਲ ਦੀ ਉਮਰ ਵਿੱਚ ਸਤਾਰਾਂ ਸੌ ਇੱਕੀ ਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਘਰ ਨਾਲ ਪੀੜ੍ਹੀ ਦਰ ਪੀੜ੍ਹੀ ਪਏ ਵਿਛੋੜੇ ਨੂੰ ਉਸਾਰੂ ਸੋਚ ਨਾਲ ਖਤਮ ਕਰ ਦਿੱਤਾ। ਬਾਬਾ ਦੀਪ ਸਿੰਘ ਜੀ ਸੋਢੀ ਪਰਿਵਾਰ ਕੋਲ ਇੱਕ ਮਹੀਨਾ ਰਹੇ ਅਤੇ ਬਾਬਾ ਜੀ ਨੂੰ ਗੱਤਕੇ ਦਾ ਅਭਿਆਸ ਕਰਵਾਇਆ ਸੀ। ਜੱਸਾ ਸਿੰਘ ਆਹਲੂਵਾਲੀਆ ਤੇ ਅਦੀਨਾ ਬੇਗ ਨੇ ਜਦੋਂ ਜਲੰਧਰ ਵੱਲ ਕੂਚ ਕੀਤਾ ਸੀ ਤਾਂ ਉਸ ਵੇਲੇ ਖਾਲਸਾ ਫੌਜ ਦੀ ਅਗਵਾਈ ਸੋਢੀ ਬਾਬਾ ਵਡਭਾਗ ਸਿੰਘ ਜੀ ਨੇ ਕੀਤੀ ਸੀ। ਸਤਾਰਾਂ ਸੌ ਸਤਵੰਜਾ ਈਸਵੀ ਨੂੰ ਮਹਾਂਪੁਰਸ਼ਾਂ ਨੇ ਗੁਰਸਿੱਖਾਂ ਦਾ ਜਥਾ ਲੈ ਕੇ ਨਾਸਰ ਅਲੀ ਨਾਲ ਯੁੱਧ ਕੀਤਾ। ਨਾਸਰ ਅਲੀ ਨੂੰ ਸਾੜ ਕੇ ਗੁਰਦੁਆਰਾ ਥੰਮ੍ਹ ਸਾਹਿਬ ਕਰਤਾਰਪੁਰ ਦੇ ਹੋਏ ਅਪਮਾਨ ਦਾ ਬਦਲਾ ਲਿਆ ਸੀ। ਆਪ ਜੱਸਾ ਸਿੰਘ ਆਹਲੂਵਾਲੀਆ ਦੀ ਮਿਸਲ ਵਿੱਚ ਸ਼ਾਮਿਲ ਹੋ ਗਏ। ਗੁਰਦੁਆਰਾ ਥੰਮ੍ਹ ਸਾਹਿਬ ਦੀ ਨਵੀਂ ਉਸਾਰੀ ਲਈ ਸੇਵਾ ਬਤੌਰ ਸਰਪ੍ਰਸਤ ਕੀਤੀ। ਦੁਆਬੇ ਵਿੱਚ ਮਹਾਂਪੁਰਸ਼ ਆਪਣੇ ਸਮੇਂ ਦੀ ਵੱਡੀ ਸ਼ਖਸੀਅਤ ਸਨ। ਨਾਦਰ ਸ਼ਾਹ ਨਾਲ ਮੁਕਾਬਲਾ ਗੁਰੀਲਾ ਯੁੱਧ ਲਈ ਜੱਸਾ ਸਿੰਘ ਆਹਲੂਵਾਲੀਆ, ਹਰੀ ਸਿੰਘ ਭੰਗੀ, ਨੇਤਾਵਾਂ ਵੱਲੋਂ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਅਨੰਦਪੁਰ ਸਾਹਿਬ ਵਿਸਾਖੀ ਮਨਾਉਣ ਲਈ ਹੋਏ ਫੈਸਲੇ ਵਿੱਚ ਜਿੱਥੇ ਫਤਿਹ ਸਿੰਘ ਨਾਲ ਬਾਬਾ ਜੀ ਨੂੰ ਵੀ ਭੇਜਿਆ ਗਿਆ ਸੀ। ਆਪ ਸਤਾਰਾਂ ਸੌ ਬਾਹਠ ਈਸਵੀ ਨੂੰ ਪਿੰਡ ਮੈੜੀ ਜ਼ਿਲ੍ਹਾ ਊਨਾ ਵਿਖੇ ਨਿਰੰਕਾਰ ਦੇ ਚਰਨਾਂ ਵਿੱਚ ਲੀਨ ਹੋ ਗਏ। ਮਿਤੀ ਛੇ ਜੂਨ ਦੋ ਹਜ਼ਾਰ ਅੱਠ ਨੂੰ ਸ਼੍ਰੀ ਅਕਾਲ ਤਖਤ ਵੱਲੋਂ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਰੇ ਗੁਜ਼ਰੇ ਜ਼ਮਾਨੇ ਦੀਆਂ ਚਰਚਿਤ ਇਤਿਹਾਸਕ ਘਟਨਾਵਾਂ ਮੇਟਣ ਲਈ ਇਤਿਹਾਸਕ ਸ਼ਲਾਘਾਯੋਗ ਫੈਸਲਾ ਕੀਤਾ ਗਿਆ ਸੀ। ਸੋਢੀ ਬਾਬਾ ਵਡਭਾਗ ਸਿੰਘ ਜੀ ਯੋਧੇ, ਜਰਨੈਲ, ਮਹਾਨ ਤਪਸਵੀ ਅਤੇ ਸੰਤ ਸਿਪਾਹੀ ਸਨ। ਇਸ ਲਈ ਆਪ ਕਿਸੇ ਵੀ ਵਿਅਕਤੀ ਵਿੱਚ ਪ੍ਰਵੇਸ਼ ਨਹੀਂ ਕਰਦੇ। ਸਾਨੂੰ ਉਹਨਾਂ ਦੇ ਨਾਮ ਤੇ ਕੋਈ ਵੀ ਮਨਮਤ ਨਹੀਂ ਕਰਨੀ ਚਾਹੀਦੀ। ਆਓ ਅਸੀਂ ਸਾਰੇ ਪ੍ਰਣ ਕਰੀਏ ਕਿ ਸਮਾਜ ਵਿੱਚ ਮਹਾਂਪੁਰਖਾਂ ਦੇ ਨਾਮ ਨਾਲ ਚੱਲ ਰਹੇ ਵਿਵਾਦ, ਨਿਰਾਦਰੀ, ਨਫ਼ਰਤ ਅਤੇ ਮਨਮਤ ਤਿਆਗ ਕੇ ਗੁਰਸਿੱਖਾਂ ਅਨੁਸਾਰ ਜੀਵਨ ਬਸਰ ਕਰੀਏ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਜੀ।